ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ। ਕਈ ਕੈਂਡੀਡੇਟ ਦੇ ਇਹੀ ਹੁੰਦਾ, ਸਾਡੇ ਜਿਹੜੇ ਰਿਸ਼ਤੇਦਾਰ ਆ ਉਹ ਕਹਿੰਦੇ ਹਜੇ ਤੱਕ ਗਿਆ ਨਹੀਂ, ਦੋਸਤ ਮਿੱਤਰ ਕਹਿੰਦੇ ਕਦੋਂ ਦਾ ਤੁਸੀਂ ਅਪਲਾਈ ਕੀਤਾ, ਪੀਸੀਸੀ ਕਰਾ ਲਈ, ਇਹ ਕਰਾ ਲਿਆ, ਉਹ ਕਰਾ ਲਿਆ, ਆਹ ਕੰਟਰੀ ਤੁਹਾਡੇ ਲਈ ਚੰਗੀ ਆ, ਆਹ ਮਾੜੀ ਆ। ਇਹਨਾਂ ਚੀਜ਼ਾਂ 'ਚ ਨਾ ਪਿਆ ਕਰੋ। ਕਹਿੰਦੇ cut your coat according to your cloth. ਜਿੰਨਾ ਤੁਹਾਡਾ ਬਜਟ ਆ, ਜਿੱਥੇ ਤੁਹਾਨੂੰ ਲੱਗਦਾ ਕਿ ਆਹ ਕੰਟਰੀ ਦੇ ਵਿੱਚ ਅਸੀਂ ਸੈੱਟ ਹੋ ਸਕਦੇ ਆ, ਸਾਡੀ ਪ੍ਰੋਫਾਈਲ ਆਹ ਕਹਿੰਦੀ ਆ, ਉੱਥੇ ਜਾ ਕੇ ਅਸੀਂ ਆਪਣੀ ਲਾਈਫ ਸੈੱਟ ਕਰ ਲਾਂਗੇ, ਉਹੀ ਕੰਟਰੀ ਚੂਜ਼ ਕਰਿਆ ਕਰੋ। ਕਿਸੇ ਨੇ ਘਰੇ ਆ ਕੇ ਤੁਹਾਡੇ ਰੋਟੀ ਨਹੀਂ ਪਾ ਦੇਣੀ, ਤੁਹਾਨੂੰ ਆਪ ਹੀ ਮਿਹਨਤ ਕਰਨੀ ਪੈਣੀ ਆ। ਜਦੋਂ ਤੁਸੀਂ ਸਾਡੇ ਕੋਲੇ ਪ੍ਰੋਫਾਈਲ ਲੈ ਕੇ ਆਉਂਦੇ ਆ, ਆ ਮੇਰੇ ਕੋਲੇ ਆਏ, ਮੈਂ ਉਹਨਾਂ ਨੂੰ ਦੱਸਿਆ ਵੀ ਤੁਹਾਡਾ ਲਈ ਆਹ ਕੰਟਰੀ ਵਧੀਆ, ਜੇ ਤੁਹਾਡੇ ਕੋਲੇ ਆਹ ਬਜਟ ਤਾਂ ਆਹ ਕਰ ਲਓ। ਉਹ ਕਹਿੰਦੇ ਜੀ ਸਾਡਾ ਬਜਟ ਤਾਂ ਚਲੋ ਘੱਟ ਹੈਗਾ, ਜੇ ਅਸੀਂ ਆਹ ਕੰਟਰੀ ਕਰਦੇ ਫਿਰ ਸਾਡੇ ਰਿਸ਼ਤੇਦਾਰ ਕਹਿਣਗੇ ਨਹੀਂ ਤੁਸੀਂ ਆਹ ਕੰਟਰੀ ਜਾਣਾ ਸੀ। ਪਰ ਕੀ ਫਾਇਦਾ, ਨਾ ਤੁਹਾਡਾ ਵੀਜ਼ਾ ਲੱਗਣਾ, ਨਾ ਤੁਸੀਂ ਬਾਹਰ ਜਾਣਾ, ਇੱਥੇ ਆਪਾਂ ਧੱਕੇ ਖਾਈ ਜਾਣੇ ਆ। ਬਾਅਦ ਵਿੱਚ ਯੂਰੋ ਦਾ ਰੇਟ ਵੀ ਵੱਧ ਜਾਣਾ ਤੇ ਉਸ ਕੰਟਰੀ ਦਾ ਰੇਟ ਵੀ ਵੱਧ ਜਾਣਾ, ਫਿਰ ਆਪਾਂ ਕਹਿਣਾ ਅਬ ਪਛਤਾਇਆ ਕਿਆ ਹੋ ਜਬ ਚਿੜੀਆ ਚੁੱਗ ਗਈ ਖੇਤ। ਤੁਹਾਡੇ ਨਾਲ ਦੇ ਜਿਹੜੇ ਅਪਲਾਈ ਕੀਤੇ ਆ ਉਹ ਅਪਾਇੰਟਮੈਂਟ ਵੀ ਲੈ ਕੇ ਵੀਜ਼ੇ ਲੱਗੀ ਜਾਂਦੇ ਆ। ਕਈ ਵਾਰੀ ਕੀ ਹੁੰਦਾ, ਆਪਾਂ ਰੱਬ ਕੋਲੋਂ ਇੱਕ ਹੋਰ ਆਪਸ਼ਨ ਆ ਜਾਂਦੀ ਆ ਕਿ ਇੱਕ ਰੱਬ ਕੋਲੋਂ ਆਪਾਂ ਕਹਿੰਦੇ ਰਹਿੰਦੇ ਆ ਜੀ ਸਾਨੂੰ ਸੋਨਾ ਦੇ ਦੇ, ਸੋਨਾ ਦੇ ਦੇ, ਸੋਨਾ ਦੇ ਦੇ। ਜਦੋਂ ਆਪਣੀ ਵੇਟ ਦੀ ਬਿਲਕੁਲ ਐਂਡ ਹੋ ਜਾਂਦੀ ਆ, ਉਦੋਂ ਮਹਾਰਾਜ ਕਈ ਵਾਰੀ ਆਪਣੇ ਹੱਥ ਦੇ ਵਿੱਚ ਐਂ ਕਰਕੇ ਦੇਣ ਵੀ ਲੱਗਿਆ ਹੁੰਦਾ ਤੇ ਆਪਾਂ ਉਹਨੂੰ ਕਹਿ ਦਿੰਦੇ ਆ ਹੁਣ ਤਾਂ ਤੂੰ ਪਿੱਤਲ ਹੀ ਦੇ ਦੇ। ਉਹ ਕਹਿੰਦਾ ਚੱਲ ਠੀਕ ਆ ਤਥਾਸਤੂ, ਹੁਣ ਤੂੰ ਪਿੱਤਲ ਹੀ ਲੈ ਲੈ। ਸੋ ਜਦੋਂ ਵੇਟ ਕਰਦੇ ਹੁੰਦੇ ਆ ਨਾ, ਲਾਈਨ 'ਚ ਲੱਗੇ ਆ, ਵਾਰੀ ਆਉਣੀ ਆਉਣੀ ਆ। ਸੋ ਪੇਸ਼ੈਂਸ ਰੱਖਿਆ ਕਰੋ ਕਿ ਕੰਨ ਬੰਦ ਰੱਖਿਆ ਕਰੋ, ਕਿਸੇ ਦੇ ਕਹਿਣ ਤੇ ਨਾ ਚੱਲਿਆ ਕਰੋ। ਆਪਣਾ ਘਰ ਦੇਖੋ, ਆਪਣੀ ਪ੍ਰੋਫਾਈਲ ਦੇਖੋ ਤੇ ਕੰਟਰੀ ਚੂਜ਼ ਕਰੋ। ਤੇ ਵਾਕਈ ਜਦੋਂ ਤੁਸੀਂ ਕਿਸੇ ਕੋਲੇ ਜਾਂਦੇ ਹੋ ਨਾ ਆਪਣੀ ਪ੍ਰੋਫਾਈਲ ਲੈ ਕੇ, ਪਹਿਲਾਂ ਉਹਦੀ ਜ਼ਰੂਰ ਸੁਣਿਆ ਕਰੋ, ਕਿਉਂਕਿ ਸਾਨੂੰ ਇਸ ਲਾਈਨ ਦਾ ਐਕਸਪੀਰੀਅੰਸ ਹੋ ਗਿਆ ਕਿਹੜਾ ਬੰਦੇ ਦੀ ਪ੍ਰੋਫਾਈਲ ਕਿੱਥੇ ਹੋਊਗੀ, ਇਹ ਕਿੱਥੇ ਸੈੱਟ ਹੋ ਸਕਦਾ। ਪਹਿਲਾਂ ਜੇ ਆਪਣੇ ਕੋਲ ਬਜਟ ਘੱਟ ਆ, ਘੱਟ ਬਜਟ ਵਾਲੀ ਕੰਟਰੀ ਚੱਕ ਲਓ। ਜ਼ਰੂਰੀ ਥੋੜਾ ਆਪਾਂ ਪਹਿਲਾਂ ਹੀ ਜਾ ਕੇ ਟੀਸੀ ਦੇ ਬੇਰ ਨੂੰ ਹੀ ਹੱਥ ਪਾਉਣਾ। ਸੋ ਸਟੈਪ ਬਾय ਸਟੈਪ ਚੱਲਦੇ ਰਹੋ, ਅੱਗੇ ਵਧਦੇ ਰਹੋ। ਜੇ ਤੁਹਾਡੇ ਕੋਲੇ ਬਜਟ ਹੈਗਾ ਫਿਰ ਉਹ ਕੰਟਰੀਆਂ ਚੂਜ਼ ਕਰ ਲਓ, ਪਰ ਜਿਹੜਾ ਲਾਈਨ 'ਚ ਲੱਗੂਗਾ ਉਹਨੂੰ ਵੀਜ਼ਾ ਮਿਲੂਗਾ ਹੀ ਮਿਲੂਗਾ। ਸਭ ਤੋਂ ਵੱਡੀ ਗੱਲ ਇਹੀ ਕਹਿਣਾ ਹੁੰਦਾ, ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ। ਇਹ ਕੰਨ ਬਹੁਤ ਚੰਗਾ ਸੁਣਿਆ ਕਰੋ, ਚੰਗਾ ਬੋਲਿਆ ਕਰੋ, ਚੰਗਾ ਦੇਖਿਆ ਕਰੋ, ਸਾਰਾ ਕੁਝ ਵਧੀਆ ਹੋਊਗਾ। ਪੋਜ਼ਿਟਿਵ ਰਿਹਾ ਕਰੋ, ਸਬਰ ਰੱਖਿਆ ਕਰੋ, ਵੀਜ਼ਾ ਤੁਹਾਨੂੰ ਮਿਲੂਗਾ ਹੀ ਮਿਲੂਗਾ। ਸਾਡੇ ਵੱਲੋਂ ਇਹੀ ਦੁਆਵਾਂ ਨੇ, ਇਦਾਂ ਹੀ ਮਿਲਦੇ ਰਵਾਂਗੇ। ਆਹ ਗੱਲਾਂ ਯਾਦ ਰੱਖਿਓ। ਸਤਿ ਸ੍ਰੀ ਅਕਾਲ।